ਕੈਬਨਟ ਮੰਤਰੀ ਲਾਲਚੰਦ ਕਟਾਰੂਚਕ ਦਾ ਕਹਿਣੇ ਕਿ ਪੰਜਾਬ ਦੇ ਕਰਾਚ 70 ਵਿੱਚੋਂ ਵਾਲਿਆਂ ਦੀ ਗ੍ਰਿਫਤਾਰੀ ਤੇ ਮਾਨਯੋਗ ਕੋਰਟ ਨੇ ਮੋਹਰ ਲਗਾ ਦਿੱਤੀ। ਮੋਹਾਲੀ ਕੋਰਟ ਨੇ ਵਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜੀ ਰੱਦ ਕਰ ਦਿੱਤੀ ਹੈ। ਮਾਨ ਸਰਕਾਰ ਪੱਕੇ ਤੌਰ ਤੇ ਯਕੀਨੀ ਬਣਾ ਰਹੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ। ਮਾਨਯੋਗ ਅਦਾਲਤ ਵੱਲੋਂ ਅੱਜ ਵਿਕਰਮਜੀਤ ਸਿੰਘ ਮਜੀਠੀਏ ਦੀ ਜਮਾਨਤ ਅਰਜੀ ਨੂੰ ਖਾਰਜ ਕੀਤਾ ਗਿਆ ਸੋ ਇਸ ਜਮਾਨਤ ਅਰਜੀ ਨੂੰ ਖਾਰਜ ਕਰਨ ਤੋਂ ਬਾਅਦ ਮਾਨਯੋਗ ਅਦਾਲਤ ਨੇ ਮਹਿਸੂਸ ਕਰਦੀ ਹੈ ਕਿ ਉਹਨਾਂ ਦੇ ਵਿਰੁੱਧ ਜਿਹੜਾ ਕੇਸ ਬਣਾਇਆ ਗਿਆ ਉਹ ਕੇਸ ਅਜੇ ਹੋਰ ਕੋਹਕਪਤਾਲ ਦੀ ਮੰਗ ਕਰਦਾ ਉਹਦੇ ਉੱਤੇ ਅਜੇ ਹੋਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਇਹ ਵੀ ਮੰਨਿਆ ਜਾ ਸਕਦਾ ਵੀ ਇਹ ਕੇਸ ਹੋਰ ਗੰਭੀਰਤਾ ਦੀ ਮੰਗ ਕਰਦਾ ਸੋ ਇਹ ਕੇਸ ਗੰਭੀਰ ਹੋਣ ਕਰਕੇ ਬਿਕਰਮਜੀਤ ਸਿੰਘ ਜੀਟੀਏ ਦਾ ਬਾਰ ਜਾਣਾ ਉਹ ਠੀਕ ਨਹੀਂ ਹੈ ਉਹ ਜੇਲ੍ਹ ਦੇਆਂ ਦਿਨ ਉਹਨਾਂ ਦਾ ਰਹਿਣਾ ਇਹ ਮਾਜੂਕ ਅਦਾਲਤਾਂ ਨੇ ਮੰਨਿਆ ਸੋ ਮੈਂ ਖਾਸ ਕਰਕੇ ਜ਼ਰੂਰ ਇਹ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਤੇ ਖਾਸ ਕਰਕੇ ਵਿਰੋਧੀ ਪਾਰਟੀਆਂ ਨੂੰ ਜਿਹੜੀਆਂ ਇਹ ਸਕੂਰ ਪ੍ਰਚਾਰ ਕਰਨ ਦੇ ਲਈ ਭੱਬਾ ਪਰ ਤਿਆਰ ਰੰਦੀਆਂ ਨੇ ਹਰ ਵੇਲੇ ਕਿ ਪੰਜਾਬ ਸਰਕਾਰ ਰਾਜਨੀਤਿਕ ਬਦਲਾਪੂਰੀ ਦੀ ਭਾਵਨਾ ਦਾ ਕੰਮ ਕਰ ਰਹੀ ਹੈ ਉਹਨਾਂ ਨੂੰ ਇਹ ਕਾਗਜ਼ ਤੇ ਲਿਖਿਆ ਪੜ੍ਹਨਾ ਚਾਹੀਦਾ ਅਜ ਮਾਜੂਕ ਕੋਰਟ ਨੇ ਜਿੰਨੀ ਗੰभीरਤਾ ਦੇ ਨਾਲ ਇਹ ਗੱਲ ਕਹੀ ਹੈ ਉਹਨਾਂ ਦੇ ਜਵਾਨ ਦਰਦੀ ਰੱਦ ਕੀਤੀ ਹੈ ਇਹ ਤਾਂ ਸਾਬਤ ਹੁੰਦਾ ਹੈ ਕਿ ਇਹ ਕੇਸ ਕਿਸੇ ਰਾਜਨੀਤਿਕ ਮੰਦਭਾਵਨਾ ਦੀ ਬਜਾਏ ਇਹ ਤੱਥਾਂ ਦੇ ਆਧਾਰ ਤੇ ਜਿਹੜਾ ਕੇ ਜਿਹੜਾ ਉਹਦੇ ਖਿਲਾਫ ਬਣਿਆ ਔਰ ਖਾਸ ਕਰਕੇ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ ਚਾਹੇ ਕਾਂਗਰਸ ਨੇ ਚਾਹੇ ਅਕਾਲੀ ਦਲ ਨੇ ਤੇ ਚਾਹੇ ਬੀਜੇਪੀ ਵਾਲੇ ਆ ਸਾਰੇ ਨੇ ਬੜਾ ਰੌਲਾ ਖੜਾ ਕੀਤਾ ਸੀਗਾ ਬੜੀ ਜਿਹੜੀ ਪੰਜਾਬ ਦੇ ਅੰਦਰ ਚੀਕ ਚਿਆੜਾ ਪਾਇਆ ਸੀਗਾ ਕਿ ਇਹ ਲੋਕਤੰਤਰ ਦਾ ਕਤਲ ਹੈ ਇਹ ਡੈਮੋਕ੍ਰੇਸੀ ਦਾ ਕਹਾਨਾ ਹੈ ਸੋ ਅੱਜ ਜਿਹੜਾ ਨੂੰ ਪੰਜਾਬ ਦੇ ਲੋਕ ਸਵਾਲ ਪੁੱਛਦੇ ਆ ਕਿ ਜਿਹੜਾ ਕੇਸ ਉਹਨਾਂ ਦੇ ਖਿਲਾਫ ਬਿਜ਼ਨਸ ਨੇ ਬਣਾਇਆ ਆਮਦਨ ਤੋਂ ਜ਼ਿਆਦਾ ਸਰੋਤਾਂ ਦਾ ਉਹ ਕੇਸ ਵਾਜਬ ਹੈ ਔਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਆਰਥਿਕਤਾ ਦਾ ਜਿਸ ਕਿਸੇ ਵੀ ਮਨੁੱਖ ਨੇ ਜਿਸ ਕਿਸੇ ਵੀ ਪੋਲਿਟੀਕਲ ਬੰਦੇ ਨੇ ਨੁਕਸਾਨ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਨੁਕਸਾਨ ਦੀ ਭਰਾਈ ਦੇ ਲਈ ਤੇ ਦੋਸ਼ੀਆਂ ਨੂੰ ਕਾਨੂੰਨ ਮੁਤਾਬਕ ਸਜ਼ਾਵਾਦਵਾਨ ਦੇ ਲਈ ਕੋਈ ਵੀ ਕਸਰ ਜਿਹੜੀ ਹੈ ਵਾਕਈ ਨਹੀਂ ਛੱਡੇਗੀ ਕਿਉਂਕਿ ਜਿਨ੍ਹਾਂ ਨੇ ਜਿਉਂਦੇ ਜਾਸ ਦੇ ਪੰਜਾਬ ਨੂੰ ਇੱਕ ਮਤਲਬ ਅਰਥੀਆਂ ਦਾ ਪੰਜਾਬ ਸੀਵਿਆਂ ਦਾ ਪੰਜਾਬ ਬਨਾਇਆ ਨਸ਼ਿਆਂ ਦਾ ਪੰਜਾਬ ਬਨਾਇਆ ਕੋਈ ਵੀ ਹੋਵੇ ਕੋ ਨੂੰ ਕ੍ਰੂਣ ਦਾ ਦਬਸ ਜਾਵਾ ਮਿਲਲੀ ਉਹਦੀ ਸਰਕਾਰ ਪੂਰੀ ਤਰ੍ਹਾਂ ਆਪਣੇ ਇਮਾਨਦਰੀ ਨਾਲ ਕੰਮ ਕਰਦੀ ਐ ਸੋ ਪੰਜਾਬ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਪੰਜਾਬ ਨੂੰ ਨਸ਼ਿਆ ਤੋਂ ਮੁਕਤ ਤੇ ਪੰਜਾਬ ਨੂੰ ਜਿਹੜਾ ਉਹ ਗੁੰਡਾਗਰਦੀ ਤੋਂ ਮੁਕਤ ਬਣਾਉਣ ਦੇ ਲਈ ਲਗਾਤਾਰ ਪੰਜਾਬ ਸਰਕਾਰ ਚ ਕਰ ਰਹੀ ਐ ਸੋ ਅਸੀਂ ਮਾਨ ਜੋ ਅ ਅਦਾਲਤ ਆ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜੋ ਫੈਸਲਾ ਕੀਤਾ ਬਿਲਕੁਲ ਤੱਥਾਂ ਦੇ ਆਧਾਰ 'ਤੇ